ਰਾਜੂ, ਝਾੜੂ ਲਾ ਕੇ ਘਰ ਦੀਆਂ ਸਾਰੀਆਂ ਸਫਾਈਆਂ ਕਰ। ਕੁੜੀਆਂ ਨੇ ਆਉਣਾ ਵੇਲੇ ਰੱਖੜੀ ਬੰਨਣ, ਕਮਰਿਆਂ ਦੀ ਸਫਾਈ ਕਰਨੀ ਚੰਗੀ ਤਰ੍ਹਾਂ, ਕਿਤੇ ਮਣ ਪੱਕਾ ਗੰਦ ਚੜਿਆ ਰਹੇ।
ਕੀ ਗੱਲ ਈ, ਬਾਹਲੇ ਉਦਾਸ ਜੇ ਲੱਗ ਰਹੇ ਹੋ, ਮਿਲਿਆ ਨਹੀਂ ਕੋਈ ਕੰਮ?
ਨਹੀਂ ਯਾਰ, ਕਿਤੇ ਸੈਟਿੰਗ ਨਹੀਂ ਬੈਠੀ, ਹੁਣ ਤਾਂ ਸਮਝ ਹੀ ਨਹੀਂ ਆ ਰਹੀ ਮੈਂ ਕੀ ਕਰਾਂ।
ਲੈ ਰਿਤੂ ਆ ਗਈ। ਹੋਰ ਕਿਵੇਂ ਰਿਤੂ, ਠੀਕ ਹੈ?
ਹਾਂ, ਆ ਗਈ। ਵਧੀਆ ਹੈ, ਤੁਸੀਂ ਦੱਸੋ ਨਾ?
ਹੋਰ ਸਾਰਾ ਪਰਿਵਾਰ ਠੀਕ ਠਾਕ ਵਧੀਆ?
ਤੁਹਾਡੇ ਪਾਣੀ ਪਾਉਣ ਦਾ ਰਿਵਾਜ ਹੈ ਨੀ?
ਲੈ ਮੇਰੀ ਭੈਣਾਂ ਤਾਂ ਆਈਆਂ ਬੈਠੀਆਂ ਨੇ, ਕਿਵੇਂ ਚੁੱਪਚਾਪ ਜੇ ਬੈਠੇ ਹੋ?
ਤੁਹਾਨੂੰ ਡਿੱਕੀ ਜਾਂਦੇ ਆ ਵੀਰੇ ਇਸ ਤਾਂ।
ਹੋਰ ਹੋਰ ਠੀਕ ਹੋ?
ਠੀਕ ਹੈ ਵੀਰੇ।
ਲੋ ਮਨੋ ਰੱਖੜੀ।
ਲੈ ਵੀਰੇ, ਹੁਣ ਸ਼ਗਨ ਤਾਂ ਦੇ ਦੇ, ਰੱਖੜੀ ਤਾਂ ਬਣਾ ਲਈ।
ਸ਼ਗਨ ਮੈਂ ਭੁੱਲ ਗਿਆ।
ਤੇ ਆ ਕੀ ਪੰਜਾਹ ਰੁਪਏ ਸ਼ਗਨ?
ਦੇਖ ਵੀਰੇ, ਹਜੇ ਮੇਰਾ ਕੰਮ ਥੋੜਾ ਮੰਦਾ ਹੈ, ਚੱਲ ਨਹੀਂ ਰਿਹਾ।
ਹਾਂ, ਹੁਣ ਘਸੁੰਨ ਮਾਰ ਲਓ, ਹੋਰ ਤਾਂ ਕੋਈ ਕੁਛ ਛੱਡੀ ਨੀ ਤੁਸੀਂ। ਆ ਜਿਹੜੇ ਪੰਜਾਹ ਰੁਪਏ ਨੇ ਨਾ, ਇਹਦੇ ਉੱਤੇ ਮੈਂ ਕਿਰਾਇਆ ਲਾ ਕੇ ਆ ਗਈ।
ਜਿੰਨੇ ਪੈਸੇ ਸੀ ਉਹ ਮੈਂ ਦੇ ਦਿੱਤੇ ਤੁਹਾਨੂੰ, ਹੋਰ ਮੈਂ ਕਿੱਥੋਂ ਲੈ ਕੇ ਆਵਾਂ?
ਦੇਖ ਲਿਆ ਕਿਵੇਂ ਬੋਲਦੇ ਨੇ? ਦੇਖ ਲਿਆ, ਐਂ ਘਰੇ ਬੁਲਾ ਕੇ ਬੇਇੱਜ਼ਤੀ ਕਰਦੇ ਨੇ ਇਹ।
ਚੱਲ ਕੋਈ ਨਾ, ਹੁਣ ਮੈਂ ਤਾਂ ਜਿੰਨੇ ਦਿੱਤੇ ਮੈਂ ਤਾਂ ਆਪਦਾ ਹੱਸ ਕੇ ਕਬੂਲ ਕਰ ਲਿਆ। ਤੂੰ ਜਾਣੇ ਤੇ ਤੇਰਾ ਭਰਾ ਜਾਣੇ। ਅੜੇ ਮੇਰੇ ਤਾਂ ਆਪਦੇ ਘਰੇ ਬਹੁਤ ਕੰਮ ਨੇ, ਮੈਂ ਤਾਂ ਜਾਣਾ ਵੀ ਹੈਗਾ ਫਿਰ।
ਜਾ ਤੂੰ ਤਾਂ, ਮੈਂ ਤਾਂ ਮੰਮੀ ਨਾਲ ਗੱਲ ਕਰਦੀ ਐ।
ਕਰ ਲੈ ਚੱਲ।
ਮੈਂ ਆਦੇ ਸਹੁਰਾ ਨਾਲ ਮੈਂ ਬੇਇੱਜ਼ਤੀ ਨਹੀਂ ਕਰਾਉਣੀ। ਖਾਲੀ ਹੱਥ ਵਗ ਜਾ ਹੁਣ ਮੈਂ ਲੈ ਕੇ ਪੰਜਾਹ ਰੁਪਏ।
ਚੱਲ ਫਿਰ ਮੈਂ ਵੀ ਮਿਲ ਲੈਣੀ ਨਾਲੇ ਮਾਂ ਨੂੰ। ਚੱਲ ਆ ਜਾ ਚੱਲੀਏ।
ਚੱਲ ਚੱਲੀਏ।
ਚੱਲ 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 ਠੀਕ ਆ ਮਾਂ, ਮੈਂ ਤਾਂ ਜਾਣੀ ਹੈਗੀ। ਇਹ ਤਾਂ ਸਾਰੀ ਦਿਹਾੜੀ ਲੜੀ ਜਾਂਦੀ ਰਹਿੰਦੀ ਆ, ਇੰਨਾ ਕੁਛ ਵੀਰੇ ਨੂੰ ਬੋਲ ਕੇ ਆਈ ਹੈਗੀ ਅੰਦਰ। ਤੂੰ ਇਹਦਾ ਸਮਝੌਤਾ ਕਰਾ ਦੀ।
ਕੀ ਗੱਲ ਹੋ
ਬਸ ਪੈਸਿਆਂ ਪਿੱਛੇ ਲੜੀ ਜਾਂਦੀ ਆ ਵੀ ਮੈਨੂੰ ਥੋੜੇ ਦਿੱਤੇ ਆ, ਥੋੜੇ ਦਿੱਤੇ ਆ। ਵੀ ਦੱਸ ਜਿੰਨੇ ਕੁ ਦੇ ਤੇ ਉਹਦਾ ਕਾਰੋਬਾਰ ਨਹੀਂ ਚੱਲਦਾ ਹੈਗਾ ਗਾ, ਉਹਨਾਂ ਕੁ ਬਹੁਤ ਹੁੰਦੇ ਨੇ। ਇਹਨਾਂ ਦਾ ਤਾਂ ਰੌਲਾ ਮੁੱਕਦਾ ਹੀ ਨਹੀਂ। ਮੈਂ ਤਾਂ ਚੱਲੀ ਆ, ਵੀਰਾ ਵੀ ਲੜ ਕੇ ਵਗ ਗਿਆ। ਚੱਲ ਮੈਂ ਤਾਂ ਚੱਲੀ ਆ ਫਿਰ। ਠੀਕ ਆ।
ਟਾਈਮ ਨਾਲ ਵਗ।
ਠੀਕ ਠੀਕ ਹੈ ਰਿਤੂ, ਠੀਕ।
ਕੀ ਗੱਲ ਹੋ ਗਈ ਸੀ? ਰੌਲਾ ਜਿਹਾ ਪਾਈ ਜਾਂਦੇ ਸੀ ਤੁਸੀਂ।
ਹੋਣਾ ਕੀ ਸੀ, ਤੇ ਬੈਠ, ਤੁਹਾਨੂੰ ਦੱਸਦੀ ਆ ਮੈਂ।
ਹੋਰ
ਕੋਈ ਸਮਝਦਾ ਵੀ ਹੈ ਮੈਨੂੰ?
ਕੀ ਗੱਲ ਹੋ ਗਈ?
ਆਹ ਦੇਖ ਲੈ ਕੀ ਕਰਤੂਤ ਕੀਤੀ ਇਹਨਾਂ ਨੇ, ਪੰਜਾਹ ਰੁਪਏ ਦਿੱਤੇ ਮੈਨੂੰ।
ਚੱਲ ਫੇਰ ਕੀ ਹੋ ਗਿਆ, ਜਦੋਂ ਕੋਈ ਪਰਮਾਤਮਾ ਵਾਧਾ ਕਰੂਗਾ ਉਦੋਂ ਵੱਧ ਦੇ ਦਿਆ ਕਰਨਗੇ ਤੈਨੂੰ।
ਤੂੰ ਸਮਝਦੇ ਕਿਉਂ ਨਹੀਂ? ਮੈਂ ਜਾ ਕੇ ਸਹੁਰਾ ਨੇ ਕੀ ਨੱਕ ਦਿਖਾਊਂ ਆਪਦਾ? ਅਲ ਕੋ ਪੰਜਾਹ ਰੁਪਏ ਲੈ ਕੇ ਆ ਗਈ।
ਸ਼ਗਨ ਤਾਂ ਤੁਹਾਨੂੰ ਦੋਹਾਂ ਨੂੰ ਇੱਕੋ ਜਿਹਾ ਹੀ ਕਰਿਆ ਪੁੱਤ।
ਕੀਤਾ ਇੱਕੋ ਜਾ, ਉਹ ਲੈ ਗਈ, ਮੈਂ ਨਹੀਂ ਲੈ ਕੇ ਜਾਂਦੀ।
ਹੈਂ, ਨਹੀਂ ਚੱਲ ਸੂਟ ਹੀ ਹੈ, ਚੱਲ ਮੈਂ ਦੇ ਦਿੰਦੀ ਹੈਗੀ।
ਦੇ ਦੋ ਫਿਰ।
ਹਾਂ।
ਕੀ ਗੱਲ ਹੋ ਗਈ ਮੰਮੀ? ਅਰੇ ਗਗਨ ਕਿੱਧਰ ਗਈ? ਮੈਂ ਤਾਂ ਰੋਟੀ ਬਣਾਈ ਜਾਂਦੀ ਸੀ ਰਸੋਈ 'ਚ।
ਨਹੀਂ ਉਹ ਬਾਗੀ ਬਸ, ਇਹ ਬੋਲਣੋਂ ਨਹੀਂ ਹਟੀ ਹੈਗੀ। ਉਹ ਕਹਿੰਦੀ ਫਿਰ ਮੇਰਾ ਮੇਰੀ ਬੱਸ ਲੰਘ ਜੂਗੀ, ਮੈਂ ਲੇਟ ਹੋ ਜੂੰਗੀ। ਉਹ ਬਾਗੀ ਤੇ ਰੋਕ ਲਿਆ ਮੈਂ ਦੋ ਮਿੰਟ, ਮੈਂ ਚੱਲ ਤੂੰ ਬੈਠ ਆਪਾਂ ਗੱਲਬਾਤ।
ਫਿਰ ਮੈਨੂੰ ਤਾਂ ਮਿਲ ਕੇ ਵਗ ਜਾਂਦੀ, ਮੈਨੂੰ ਵੀ ਨਹੀਂ ਮਿਲ ਕੇ ਗਈ ਉਹ।
ਬਸ ਉਹ ਕਾਹਲ ਨਾਲ ਹੀ ਵਗ ਗਈ।
ਨਾ ਮੰਮੀ, ਮੈਂ ਉਹੀ ਬੋਲੀ ਜਾਂਦੀ ਸੀ। ਆਹ ਦੇਖ ਲੈ ਭਾਬੀ, ਵੀਰੇ ਨੇ ਪੰਜਾਹ ਰੁਪਏ ਦਿੱਤੇ ਆ। ਮੈਂ ਹੁਣ ਪੰਜਾਹ ਰੁਪਏ ਲੈ ਕੇ ਜਾਵਾਂ?
ਰਿਤੂ, ਜਿੰਨੇ ਕੁ ਸਰਦੇ ਆ ਨਾ, ਉਹਨੇ ਕੁ ਚੁੱਪ ਕਰਕੇ ਲੈ ਲੈ।
ਅੜੀਏ, ਪੰਜਾਹ ਰੁਪਏ ਦਾ ਭੈੜੇ ਹੀ ਲੱਗਦੇ ਆ ਰਾਜੂ। ਚੱਲ ਮੈਂ ਤੈਨੂੰ ਸੂਟ ਕੱਢ ਕੇ।
ਨਹੀਂ ਨਹੀਂ ਮੰਮੀ, ਤੁਸੀਂ ਰਹਿਣ ਦਿਓ, ਮੇਰੇ ਕੋਲ ਪਿਆ ਸੂਟ ਇੱਕ।
ਹੈਂ, ਚੱਲ
ਚੱਲ ਆ ਜਾ ਰਿਤੂ, ਮੈਂ ਦਿੰਦੀ ਹਾਂ ਤੈਨੂੰ।
ਹਾਂ ਫਿਰ ਚੱਲ ਤੂੰ ਦੇਖ ਲੈ।
ਕਿਉਂ, ਸਭ ਕੁਛ ਹੈ।
ਹਾਂ, ਹੈਗਾ ਤਾਂ ਹੈਗਾ, ਬਸ ਊਂ ਹੋ ਜਾਂਦਾ ਇਹਨਾਂ ਨੂੰ।
ਲੈ ਹਾਲੇ ਤੱਕ ਨਹੀਂ ਲਈ ਸੂਟ, ਸੂਟ ਨਹੀਂ ਫੜ ਕੇ ਬਿਠਾ ਲਈ। ਮੈਂ ਜਾਣਾ ਵੀ ਹੈ, ਕਿੰਨਾ ਹਨੇਰਾ ਹੋ ਗਿਆ।
ਆ ਜੂਗੀ ਕੋਈ ਨਾ, ਦੇਖ ਕੇ ਲੈ ਕੇ ਆਊਗੀ, ਟਾਈਮ ਤਾਂ ਲੱਗ ਹੀ ਜਾਂਦਾ ਰਿਤੂ।
ਕਿਹੜੇ ਦਊਗੀ ਸੂਟ ਇਹ?
ਕੋਈ ਨਾ, ਠੰਡ ਵਰਤਾ ਮਾੜੀ ਮੋਟੀ ਆ ਜਾਂਦੀ ਹੈ।
ਲਿਆ ਭਾਬੀ।
ਆ ਲੈ ਰਿਤੂ।
ਦੇਖ ਲੈ ਹੁਣ ਪਸੰਦ ਕਰ ਲਈ।
ਚੱਲ ਖਾਲੀ ਸੁਣਾਓ, ਲੈ ਜਾਂਦੀ ਹਾਂ ਹੁਣ ਤਾਂ ਮੈਂ।
ਲੈ ਜਾ।
ਮੂੰਹ ਦਿਖਾਉਣਾ ਆਪਦਾ ਜਾ ਕੇ ਮੈਂ।
ਕੋਈ ਨਾ ਲੈ।
ਚੱਲ ਠੀਕ ਹੈ, ਮੈਂ ਤਾਂ ਜਾਂਦੀ ਹਾਂ ਹੁਣ।
ਬੈਠ ਰਿਤੂ, ਮੈਂ ਰੋਟੀ ਪਾ ਕੇ ਲੈ ਕੇ ਆਉਂਦੀ ਹਾਂ।
ਨਾ ਬਸ, ਹੁਣ ਤਾਂ ਹਨੇਰਾ ਹੋ ਗਿਆ, ਜਾਂਦੀ ਹਾਂ ਹੁਣ ਤਾਂ ਮੈਂ। ਚੰਗਾ ਮਾਂ।
ਉਹ ਖਾ ਜੀ, ਹੋਰ ਕੀ ਆ, ਬਹਿ ਜਾ।
ਨਾ ਬਸ, ਰੱਜੀ ਤਾਂ ਹੀ ਨਾ ਲੰਗਰ।
ਆਹ ਬਣਾ ਲਾਂਦੀ ਦਸ ਮਿੰਟਾਂ ਚ।
ਨਾ ਨਾ ਬਸ, ਮੈਂ ਜਾਂਦੀ ਹਾਂ ਹੁਣ ਤਾਂ।
ਲਗਾ ਸੇ ਹੁਣ ਵੀ ਕੋਈ ਗੱਲ ਚੱਲਦੀ ਹੈ।
ਮੰਮਾ, ਤੁਸੀਂ ਕਦੋਂ ਆ ਗਏ ਸੀ? ਮੈਨੂੰ ਤਾਂ ਪਤਾ ਹੀ ਨਹੀਂ।
ਬਸ ਤੂੰ ਤੇ ਤੁਸੀਂ ਆਏ ਸੀ ਨਾ ਸਕੂਲੋਂ, ਮੈਂ ਵਾਸ਼ਰੂਮ ਦੇ ਵਿੱਚ ਸੀ।
ਮੰਮੀ ਵੀ ਸਾਰੇ ਠੀਕ ਸੀ? ਮੰਮਾ, ਮੰਮੀ, ਨਾਨਾ, ਨਾਨੀ ਜੀ?
ਤਾਂ ਪੁੱਤ ਸਾਰੇ ਠੀਕ ਸੀਗੇ। ਹੋਰ ਪੁੱਤ, ਪਿੱਛੋਂ ਪੜੇ ਵੀ ਹੋ, ਕਿਤਾਬ ਤੋਂ ਚੱਕੀ ਹੋ ਕੁਛ ਤੇ ਕੱਢੀ ਗਏ ਹੋ?
ਮੰਮਾ, ਪੜ੍ਹੇ ਵੀ ਸੀ, ਅੱਜ ਤੋਂ ਸਾਨੂੰ ਬੜੀ ਤੰਦੀਆਂ।
ਅੱਛਾ, ਚੱਲ ਠੀਕ ਹੈ, ਵਧੀਆ। ਮੈਂ ਗਗਨ ਨੂੰ ਫੋਨ ਕਰਦੀ ਹਾਂ। ਤੂੰ ਤਾਂ ਲੈ ਕੇ ਨਹੀਂ ਗਈ ਸੂਟ, ਮੈਂ ਤਾਂ ਲੈ ਆਈ, ਪਰ ਮੈਂ ਆਪ ਤਾਂ ਦੇਖ ਲਾਂ ਕਿਹੋ ਜਿਹਾ ਸੂਟ ਦਿੱਤਾ ਹੈ। ਹੁਣ ਤਾਂ ਬਾਅਦ ਚ ਹੀ ਫੋਨ ਕਰੋ। ਮੈਂ ਪਾਉਣੀ ਹੈ ਇਹ ਸੂਟ, ਹੁਣ ਪਤਾ ਨਹੀਂ ਲੱਗਦਾ ਵੀ ਮੈਂ ਇਹ ਸੂਟ ਪਾਉਣੀ ਹੈ। ਕੀ ਕਰਾਂ ਹੁਣ ਇਹ ਸੂਟ ਦਾ? ਜੇ ਮੈਂ ਸਮਾ ਲਿਆ ਤਾਂ ਮੇਰੇ ਸਰੀਕੇ 'ਚ ਬਦਨਾਮੀ ਹੋਊ ਵੀ ਇੰਨੇ ਘਟੀਆ ਸੂਟ ਪਾਉਂਦੀ ਹੈ ਇਹ। ਐਂ ਕਰਦੀ ਆ, ਆਪਦੀ ਕੰਮ ਵਾਲੀ ਨੂੰ ਦੇ ਦਿੰਦੀ ਆ, ਨਾਲੇ ਉਹ ਵੀ ਖੁਸ਼, ਨਾਲੇ ਮੇਰੇ ਮਗਰੋਂ ਲਹੂ ਆ ਇਹ। ਆਂਟੀ, ਉਰੇ ਆਇਓ। ਕੰਮ ਆਪਣਾ ਸਾਰਾ ਹੋ ਗਿਆ?
ਹਾਂ, ਸਾਰਾ ਹੋ ਗਿਆ ਕੰਮ ਆਪਣਾ।
ਅੱਛਾ, ਤੇ ਤੁਸੀਂ ਇੰਨੇ ਟਾਈਮ ਦੇ ਕੰਮ ਕਰੀ ਜਾਂਦੇ ਹੋ, ਮੈਂ ਕੁਝ ਸੋਚਦੀ ਸੀ ਤੁਹਾਡੇ ਬਾਰੇ।
ਤੇ ਕੀ ਕਹਿੰਦੇ?
ਆ ਲਓ, ਮੈਂ ਤੁਹਾਨੂੰ ਸੂਟ ਦਿੰਨੀ ਆ ਅੱਜ।
ਅੱਛਾ।
ਹਾਂ, ਸਮਾ ਕੇ ਪਾ ਲਿਓ ਚੰਗਾ ਇਹ ਸੂਟ।
ਮੈਂ ਸਮਿਆ ਲੂੰਗੀ, ਸਮਿਆ ਲੂੰਗੀ, ਤੁਸੀਂ ਪਿਆਰ ਨਾਲ ਦਿੱਤਾ, ਮੈਂ ਸਮਿਆ ਲੂੰਗੀ।
ਸਮਾ ਲਿਓ ਫਿਰ ਹੁਣ। ਹਾਂ ਹਾਂ, ਬਹੁਤ ਸੋਹਣਾ ਸੂਟ ਦਿੱਤਾ ਤੁਹਾਨੂੰ, ਠੀਕ ਹੈ?
ਠੀਕ ਹੈ, ਮੈਂ ਪਿਆਰ ਨਾਲ ਸਮਾਉਂਗੀ, ਸਮਾ ਕੇ ਫੇਰ ਆਊਂ ਮੈਂ ਤੁਹਾਡੇ ਘਰੇ।
ਹਾਂ, ਤੁਸੀਂ ਇੰਨੇ ਟਾਈਮ ਦੇ ਕੰਮ ਕਰਦੇ ਹੋ। ਹਾਂ, ਇੰਨੇ ਟਾਈਮ ਦੇ ਕੰਮ ਕਰਦੇ ਹੋ, ਮੇਰਾ ਵੀ ਮਨ ਚ ਆਇਆ ਵੀ ਆਂਟੀ ਨੂੰ ਕੁਛ ਦਵਾਂ ਮੈਂ।
ਠੀਕ ਹੈ। ਅੱਛਾ, ਇਹ ਤਾਂ ਬਹੁਤ ਵਧੀਆ, ਮੈਂ ਤਾਂ ਬਹੁਤ ਖੁਸ਼ ਹੋਈ।
ਹਾਂ, ਹੁਣ ਸਾਰਾ ਕੰਮ ਹੋ ਗਿਆ ਨਾ ਆਂਟੀ, ਹੁਣ ਤੁਸੀਂ ਜਾਓ ਘਰੇ, ਠੀਕ ਹੈ?
ਹਾਂ, ਠੀਕ ਠੀਕ ਹੈ।
ਹਾਂ, ਜਾਓ।
ਹੁਣ ਕੌਣ ਆ ਗਿਆ, ਦੇਖ ਕੇ ਆਵਾਂ। ਅੱਛਾ ਤੁਸੀਂ ਹੋ, ਹੋਰ ਵੀ ਆ ਗਏ। ਮੈਂ ਪਤਾ ਨੀ ਕੌਣ ਹੈ। ਠੀਕ ਹੈ ਵੀਰੇ, ਤੁਸੀਂ ਆ।
ਹੋਰ ਰਿਤੂ, ਕਿਵੇਂ ਠੀਕ ਹੈ?
ਠੀਕ ਹੈ, ਠੀਕ ਹੈ, ਬੈ। ਹੋਰ ਸਾਰੇ ਘਰੇ ਠੀਕ ਸੀ?
ਹਾਂ ਜੀ, ਸਾਰੇ ਠੀਕ।
ਸਾਰੇ ਠੀਕ ਠਾਕ, ਵਧੀਆ।
ਚਲੋ ਤੁਸੀਂ ਬੈਠੋ, ਪਾਣੀ ਲੈ ਕੇ ਆਉਣੀ ਹੈ।
ਓਹੋ, ਬੜੀ ਗਰਮੀ ਅੱਜ ਤਾਂ।
ਗਰਮੀ ਬਹੁਤ ਜ਼ਿਆਦਾ ਹੈ।
ਯਾਰ ਕਮਾਲ ਦੀ ਗੱਲ, ਇੱਥੇ ਤਾਂ ਏਸੀ ਲੱਗਿਆ ਹੁੰਦਾ ਸੀ, ਚੱਲਦਾ ਨਹੀਂ ਨਾ।
ਆ ਲਓ ਵੀਰੇ ਪਾਣੀ।
ਲਿਓ।
ਆ ਸਾਡਾ ਨਾ ਏਸੀ ਚੱਲ ਨਹੀਂ ਰਿਹਾ ਇੱਧਰਲਾ। ਚਲੋ ਤੁਹਾਨੂੰ ਉਧਰਲੇ ਏਸੀ ਥੱਲੇ ਬਿਠਾਉਣੀ ਹੈ ਮੈਂ।
ਔਰ ਗਰਮੀ ਵਾਲੀ ਹੋਈ ਪਈ ਹੈ।
ਚਲੋ ਆਏ ਵੀਰੇ, ਉਧਰ ਆ ਜਾਓ, ਆਪਾਂ ਉਧਰ ਬੈਠਦੇ ਆ।
ਚਲੋ।
ਅੱਜ ਤਾਂ ਗਰਮੀ ਹੈ ਹੀ ਵਾਲੀ।
ਹੋਰ।
ਚਲ ਤੁਸੀਂ ਬੈਠੋ ਆਰਾਮ ਨਾਲ, ਮੈਂ ਚਾਹ ਬਣਾ ਲਿਆ ਘੁੱਟ।
ਠੀਕ ਜਾ। ਆ ਜਵਾਕ ਦੇਖਦੀ ਨਹੀਂ ਕਿਤੇ, ਲੱਗਦਾ ਸਕੂਲ ਵਾਗੇ ਹੋਣਗੇ।
ਆ ਟਾਈਮ ਹੈ ਕੋਈ ਸਕੂਲ ਦਾ?
ਕਿਉਂ? ਉਹ ਹਾਂ, ਟਾਈਮ ਬਹੁਤ ਹੋ ਰਿਹਾ, ਟਿਊਸ਼ਨ ਵਾਗੇ ਹੋਣਗੇ।
ਹਾਂ, ਟਿਊਸ਼ਨ ਗਏ ਹੋਣਗੇ।
ਚਲੋ ਵੀਰੇ, ਚਾਹ ਪੀ ਲਓ।
ਲਿਓ।
ਸਮਾਨ ਕੋ ਉੱਪਰ ਹੋ ਕੇ ਬਹਿ ਜਾਣਾ, ਠੀਕ ਹੋ ਕੇ।
ਇੱਕ ਬੂਟ ਲਾ।
ਹੋਰ ਵੀਰੇ, ਘਰੇ ਸਾਰੇ ਠੀਕ ਸੀ?
ਹਾਂ ਭੈਣੇ, ਸਭ ਠੀਕ ਠਾਕ, ਤੂੰ ਸੁਣਾ ਕਿਵੇਂ?
ਵਧੀਆ ਵਧੀਆ, ਸਾਰੇ ਠੀਕ।
ਭੈਣੇ, ਪ੍ਰਾਹੁਣਾ ਸਾਹਿਬ ਨਹੀਂ ਦੀਦੇ ਅੱਜ?
ਉਹ ਤਾਂ ਕੰਮ ਗਏ ਆ ਕਿਸੇ ਨਾਲ ਅੱਜ।
ਅੱਛਾ, ਠੀਕ ਹੈ।
ਹੂੰ।
ਤੇ ਜਵਾਕ?
ਉਹਨਾਂ ਦਾ ਤਾਂ ਟਾਈਮ ਟਿਊਸ਼ਨ ਦਾ ਹੈ, ਉਹ ਤਾਂ ਟਿਊਸ਼ਨ ਗਏ ਨੇ।
ਅੱਛਾ ਅੱਛਾ।
ਹੂੰ।
ਲਓ ਜੀ, ਅੱਜ ਤਾਂ ਪ੍ਰਾਹੁਣਾ ਸਾਹਿਬ ਵੀ ਨਹੀਂ ਘਰੇ ਤੇ ਜਵਾਕ ਵੀ ਨਹੀਂ।
ਲੈ ਵੀਰੇ, ਤੁਸੀਂ ਕਿਹੜਾ ਫੋਨ ਕੀਤਾ ਸੀ?
ਹੂੰ ਹੂੰ
ਜੇ ਫੋਨ ਕਰਕੇ ਆਉਂਦੇ, ਘੱਟੋ ਘੱਟ ਰੋਕ ਤਾਂ ਲੈਂਦੀ ਉਹਨਾਂ ਨੂੰ ਮੈਂ।
ਹਾਂ ਰਿਤੂ, ਤੇਰੀ ਸਹੀ ਗੱਲ ਹੈ।
ਉਹ ਬਸ ਭੈਣੇ, ਇੱਥੋਂ ਲੰਘ ਰਹੇ ਸੀ, ਮੈਂ ਸੋਚਿਆ ਮਿਲ ਚੱਲੀਏ।
ਚਲੋ ਵਧੀਆ ਕੀਤਾ ਵੀਰੇ, ਮਿਲ ਗਏ।
ਹੋਰ ਤਾਈਓ ਆ ਗਏ।
ਰਿਤੂ, ਤੂੰ ਰੱਖੜੀ ਤੋਂ ਬਾਅਦ ਕਦੇ ਫੋਨ ਹੀ ਨਹੀਂ ਕੀਤਾ, ਮੰਮੀ ਨਾਲ ਤਾਂ ਰੋਜ਼ ਗੱਲ ਕਰ ਲੈਂਦੀ ਹੈ।
ਮੰਮੀ ਦਾ ਹੁਣ ਫੋਨ ਕਰਨਾ ਹੀ ਹੈ ਮੈਂ, ਕਿ ਉਹਨੂੰ ਵੀ ਨਾ ਕਰਾਂ? ਤੁਹਾਡਾ ਜਮੀ ਸਰਿਆ ਪਿਆ। ਤੇ ਤੁਸੀਂ ਆਪ ਆਪ ਕਰ ਲਿਆ ਕਰੋ, ਤੁਹਾਡੇ ਕੋਲ ਕਿਹੜਾ ਮੇਰਾ ਨੰਬਰ ਨਹੀਂ ਹੈਗਾ? ਨਾਲੇ ਭਾਬੀ, ਤੁਹਾਡੇ ਤਾਂ ਨਾ ਸਾਰੇ ਨੰਬਰ ਆ ਜਿਹੜੇ ਉਹ ਮੈਂ ਵੀਰੇ ਦੇ ਨਾਂ ਤੇ ਸੇਵ ਕੀਤੇ ਹੋਏ ਆ। ਮੈਨੂੰ ਤਾਂ ਪਤਾ ਹੀ ਨਹੀਂ ਲੱਗਦਾ ਤੁਹਾਡਾ ਨੰਬਰ ਕਿਹੜਾ ਹੈ, ਨਹੀਂ ਮੈਂ ਕਰ ਵੀ ਲੈਂਦੀ।
ਲੈ ਰਿਤੂ, ਰੋਜ਼ ਤੂੰ ਮੇਰਾ ਸਟੇਟਸ ਚੈੱਕ ਕਰਦੀ ਐ ਤੇ ਤੈਨੂੰ ਉਦੋਂ ਪਤਾ ਨਹੀਂ ਲੱਗਦਾ ਮੇਰਾ ਨੰਬਰ ਕਿਹੜਾ ਹੈ?
ਪਤਾ ਨਹੀਂ ਲੱਗਦਾ ਨਾ, ਸਾਰੇ ਨੰਬਰ ਵੀਰੇ ਦੇ ਨਾਂ ਤੇ ਸੇਵ ਹੋ ਗਏ, ਬੱਚਿਆਂ ਨੇ ਕਰਤੇ।
ਉਹ ਚਲੋ ਛੱਡੋ ਭੈਣੇ, ਆ ਲਓ।
ਆ ਕੱਪ ਲੈ ਤੁਸੀਂ।
ਲੈ ਵੀਰੇ, ਮੈਂ ਹੀ ਰੱਖ ਕੇ ਆਉਣੀ ਹੈ। ਇਹ ਤਾਂ ਸਾਡੇ ਚ ਕੰਮ ਵਾਲੀ ਵੀ ਨਹੀਂ ਆਈ, ਜਦੋਂ ਲੋੜ ਹੁੰਦੀ ਉਦੋਂ ਆਉਂਦੀ ਨਹੀਂ।
ਅੱਛਾ, ਬਸ ਸਹੀ ਹੈ।
ਦੇਖ ਲਓ ਜੀ, ਹੁਣ ਤਾਂ ਰਿਤੂ ਨੂੰ ਆਪਣਾ ਨੰਬਰ ਵੀ ਨਹੀਂ ਯਾਦ ਵੀ ਕਿਹੜਾ ਨੰਬਰ ਕਿਹਦਾ ਹੈ।
ਚਲ ਆਪਾਂ ਕੀ ਕਹਿ ਸਕਦੇ ਹਾਂ, ਮਰਜ਼ੀ ਹੈ ਅਗਲੇ ਦੀ।
ਲੈ ਭਾਈ, ਅੱਜ ਤਾਂ ਪ੍ਰਾਹੁਣੇ ਆ ਰਹੇ ਸੀਗੇ। ਹੋਰ ਭਾਈ ਕਿਵੇਂ ਸੀ?
ਹਾਂ, ਸਾਰੇ ਵਧੀਆ ਜੀ,
ਹੋਰ ਘਰੇ ਪਰਿਵਾਰ
ਸਾਰੇ ਵਧੀਆ।
ਹਾਂਜੀ, ਸਾਰੇ ਠੀਕ ਹੈ, ਵਧੀਆ।
ਠੀਕ ਹੈ?
ਹਾਂ,
ਚਲੋ ਫਿਰ ਮੈਂ ਕਰਦੀ ਆਂਗੀ, ਫਿਰ ਝਾੜੂ ਬਾਅਦ ਚ ਲਾ ਲੂੰਗੀ, ਪਹਿਲਾਂ ਫਿਰ ਮੈਂ ਹੋਰ ਕੋਈ ਕੰਮ ਕਰ ਲੈਂਦੀ ਹਾਂ।
ਕੋਈ ਨਹੀਂ।
ਦੇਖ ਲਓ ਜੀ, ਆਹ ਉਹੀ ਸੂਟ ਹੈ ਜਿਹੜਾ ਮੈਂ ਰਿਤੂ ਨੂੰ ਰੱਖੜੀ ਤੇ ਦਿੱਤਾ ਸੀ।
ਉਹ ਨਹੀਂ ਨਹੀਂ, ਤੈਨੂੰ ਭੁਲੇਖਾ ਪੈਂਦਾ ਹੈ।
ਨਹੀਂ ਜੀ, ਮੈਂ ਚੰਗੀ ਤਰ੍ਹਾਂ ਪਛਾਣਦੀ ਆ, ਇਹ ਉਹੀ ਸੂਟ ਹੈ। ਇਹ ਸੂਟ ਮੈਨੂੰ ਮੇਰੇ ਭਰਾ ਨੇ ਦਿੱਤਾ ਸੀ। ਮੈਂ ਬਿਨਾਂ ਗੱਲ ਤੋਂ ਕਿਵੇਂ ਕਹਿ ਦੂੰਗੀ? ਨਾ ਜੇ ਇਹ ਗੱਲ ਹੈ ਤਾਂ ਆਪਾਂ ਆਂਟੀ ਨੂੰ ਪੁੱਛ ਲੈਂਦੇ ਆ।
ਉਹ ਤੇਰਾ ਦਿਮਾਗ ਖਰਾਬ ਹੈ, ਇਹ ਹੋ ਹੀ ਨਹੀਂ ਸਕਦਾ।
ਨਹੀਂ ਨਹੀਂ, ਮੈਂ ਹੁਣੀ ਪੁੱਛ ਲੈਂਦੀ ਆਂਟੀ ਨੂੰ। ਆਂਟੀ ਜੀ, ਇੱਕ ਮਿੰਟ ਗੱਲ ਸੁਣਿਓ।
ਆਓ ਆਂਟੀ, ਇੱਥੇ ਬੈਠੋ,
ਆਏ ਬੇਟੇ, ਕਿਵੇਂ ਬੇਟੇ?
ਬੈਠੋ ਜੀ।
ਆਂਟੀ, ਤੁਸੀਂ ਆਹ ਸੂਟ ਕਿੱਥੋਂ ਖਰੀਦਿਆ ਸੀ?
ਨਹੀਂ ਨਹੀਂ ਬੇਟੇ, ਇਹ ਤਾਂ ਨਾ ਮੈਨੂੰ ਰੀਤੂ ਮੈਡਮ ਨੇ ਦਿੱਤਾ ਸੀਗਾ। ਇਹ ਤਾਂ ਮੈਨੂੰ ਨਾ ਬਹੁਤ ਪਸੰਦ ਹੈ ਸੂਟ। ਇਹ ਤਾਂ ਮੈਨੂੰ ਮੈਡਮ ਨੇ ਨਾ ਬਹੁਤ ਸੋਹਣਾ ਸੂਟ ਦਿੱਤਾ ਹੈਗਾ।
ਅੱਛਾ ਆਂਟੀ ਜੀ, ਸੋਨੂੰ ਰਿਤੂ ਆਈ ਰੱਖੜੀ ਤੇ ਸੂਟ ਦਿੰਦੇ ਆ?
ਨਾ ਬੇਟੇ, ਐਸੇ ਰੱਖੜੀ ਨੂੰ ਦਿੱਤਾ ਸੂਟ ਤਾਂ ਮੈਨੂੰ ਮੈਡਮ ਨੇ। ਘਰੇ ਵੀ ਬੱਚੇ ਬਹੁਤ ਖੁਸ਼ ਹੋਏ ਵੀ ਮੈਡਮ ਨੇ ਵਧੀਆ ਕੀਤਾ ਹੈ ਤੇ ਸੂਟ ਦਿੱਤਾ, ਬੱਚਿਆਂ ਦੇ ਵੀ ਬਹੁਤ ਪਸੰਦ ਆਇਆ।
ਚਲੋ ਚੰਗੀ ਗੱਲ ਹੈ ਜੀ, ਤੁਸੀਂ ਇਹਨਾਂ ਦੀ ਇੰਨੀ ਸੇਵਾ ਕਰਦੇ ਹੋ, ਇਹਦਾ ਇੰਨਾ ਕੁ ਹੱਕ ਤਾਂ ਬਣਦਾ ਹੀ ਹੈ।
ਹਾਂ ਠੀਕ ਹੈ ਪੁੱਤ, ਇਹ ਤਾਂ ਤੇਰੀ ਗੱਲ ਸਹੀ ਹੈਗੀ।
ਦੇਖ ਲਿਆ ਤੁਹਾਨੂੰ ਕਿੰਨਾ ਮਾਣ ਸੀ ਆਪਦੀ ਭੈਣ ਤੇ।
ਉਹ ਯਾਰ ਮੈਨੂੰ ਤਾਂ ਐਂ ਸੀ ਯਾਰ, ਉਹ ਇਹ ਸਭ ਨਹੀਂ ਕਰ ਸਕਦੀ।
ਅੱਛਾ, ਇੱਕ ਤਾਂ ਤੂੰ ਲੇਟ ਆਈ ਹੈ, ਇੱਕ ਮੈਂ ਚਾਹ ਪਾਣੀ ਆਪ ਪਿਆ, ਹੁਣ ਇਹਨੇ ਬਰੋਬਰ ਚੜ ਕੇ ਬਹਿ ਗਈ ਆ ਕੇ ਹੈ। ਨਾਲੇ ਇਹਨਾਂ ਨਾਲ ਕੀ ਕੁਸਰ ਕੁਸਰ ਲਾਈ ਹੈ? ਰਸੋਈ 'ਚ ਸਾਰਾ ਕੰਮ ਪਿਆ, ਚੱਲ ਨਿਬੇੜ ਜਾ ਕੇ। ਬਾਗ ਜੋ ਹੁਣ ਛੇਤੀ, ਇੱਥੇ ਟਾਈਮ ਲਾਤਾ ਨਾ। ਕੀ ਗੱਲ ਹੈ ਵੀਰੇ, ਤੁਸੀਂ ਉਹਦੇ ਨਾਲ ਕੀ ਕੁਸਰ ਕੁਸਰ ਕਰੀ ਜਾਂਦੇ ਸੀ? ਕੀ ਭੜਕਾਉਂਦੀ ਸੀ ਤੁਹਾਨੂੰ ਉਹ?
ਨਹੀਂ ਭੈਣੇ, ਤੂੰ ਇਹ ਸਭ ਠੀਕ ਨਹੀਂ ਕੀਤਾ। ਤੂੰ ਮੇਰਾ ਦਿੱਤਾ ਹੋਇਆ ਸੂਟ ਆਪਦੇ ਕੰਮ ਵਾਲੀ ਨੂੰ ਦਿੱਤਾ। ਮੈਂ ਇਹ ਨਹੀਂ ਕਹਿੰਦਾ ਵੀ ਉਹਨਾਂ ਨੂੰ ਸੂਟ ਨਾ ਦਿਓ, ਉਹਨਾਂ ਨੂੰ ਵੀ ਆਪਦੇ ਪਰਿਵਾਰ ਦਾ ਇੱਕ ਹਿੱਸਾ ਹੀ ਸਮਝੋ, ਪਰ ਕੁਝ ਚੀਜ਼ਾਂ ਨਾਲ ਸਾਡੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ। ਘੱਟੋ ਘੱਟ ਤੂੰ ਉਹਨਾਂ ਦਾ ਖਿਆਲ ਤਾਂ ਰੱਖ ਲੈਂਦੀ। ਉਹ ਅਸੀਂ ਤੈਨੂੰ ਆਪਦੀ ਖੁਸ਼ੀ ਨਾਲ ਦਿੱਤਾ ਸੀ ਤਾਂ ਕਿ ਤੂੰ ਆਪ ਸਵਾ ਕੇ ਪਾਵੇਂ।
ਹੂੰ, ਆਪ ਸਵਾ ਕੇ ਪਾ ਲੈਂਦੀ। ਸੂਟ ਦੇਖਿਆ ਆਪਦਾ? ਇਹ ਤਾਂ ਮੇਰੀ ਕੰਮ ਵਾਲੀ ਚੰਗੀ ਐ ਜਿਹਨੇ ਸੂਟ ਲੈ ਲਿਆ। ਜੇ ਕੋਈ ਹੋਰ ਹੁੰਦੀ ਨਾ, ਤੁਹਾਡੇ ਸੂਟ ਵਾਲੀ ਝਾਕਣਾ ਵੀ ਨਹੀਂ ਸੀ। ਤੇ ਉਦੋਂ ਰੱਖੜੀ ਤੇ ਕੀ ਸ਼ਗਨ ਦਿੱਤਾ ਤੁਸੀਂ? ਪੰਜਾਹ ਰੁਪਏ। ਕੋਈ ਮੰਗਤੇ ਨੂੰ ਵੀ ਨੀ ਦਿੰਦਾ ਆਪਦੇ ਨੂੰ।
ਆ ਜਾ, ਹੁਣ ਤੇਰੀ ਕਮੀ ਸੀ।
ਮਾਫ ਕਰਨਾ ਮੈਡਮ ਜੀ, ਹੁਣ ਤਾਂ ਤੁਹਾਡੇ ਘਰ ਦਾ ਹੈਗਾ ਇਹ ਮਾਮਲਾ, ਮੈਂ ਵਿੱਚ ਬੋਲ ਨਹੀਂ ਸਕਦੀ ਸੀ, ਪਰ ਮੈਂ ਇੱਥੋਂ ਰਿਹਾ ਨਹੀਂ ਗਿਆ ਹੈਗਾ। ਦੇਖ ਮੈਡਮ, ਰੱਖੜੀ ਦਾ ਕੋਈ ਮੁੱਲ ਨਹੀਂ ਹੁੰਦਾ ਹੈਗਾ। ਤੂੰ ਮੈਨੂੰ ਪੁੱਛ ਕੇ ਦੇਖ, ਮੇਰੇ ਭਾਈ ਹੈ ਨਹੀਂਗਾ ਹੈ। ਜੇ ਮੇਰਾ ਭਾਈ ਹੋਵੇ, ਮੈਥੋਂ ਰੱਖੜੀ ਬਣਾਵੇ ਉਹ, ਤੇ ਮੈਂ ਆ ਖੁਸ਼ੀ ਖੁਸ਼ੀ ਉਹਦੇ ਰੱਖੜੀ ਬੰਨਾ ਤੇ ਮੈਂ ਉਹਨੂੰ ਸਦਾ ਉਹਦੀ ਸੁੱਖ ਮੰਗਾ ਤੇ ਉਹ ਮੈਨੂੰ ਸਦਾ ਮੇਰੀ ਰੱਖਿਆ ਕਰੇ। ਰੱਖੜੀ ਦਾ ਕੋਈ ਮੁੱਲ ਨਹੀਂ ਹੁੰਦਾ। ਭਾਵੇਂ ਦੀ ਭਰਾ ਇੱਕ ਰੁਪਈਆ ਦੇ ਦੇ, ਉਹੀ ਨਾ ਲੱਖ ਵਰਗਾ ਹੁੰਦਾ ਮੇਰੇ। ਮੈਡਮ, ਇਹ ਤਾਂ ਮੈਂ ਅੱਜ ਤੈਨੂੰ ਦੱਸਦੀ ਹਾਂ, ਮੈਂ ਰੱਖੜੀ ਵਾਲੇ ਦਿਨ ਬਹੁਤ ਜ਼ਿਆਦਾ ਰੋਣੀ ਆ ਵੀ ਮੈਨੂੰ ਵੀ ਪਰਮਾਤਮਾ ਇੱਕ ਭਾਈ ਦੇ ਦਿੰਦਾ, ਮੈਂ ਵੀ ਆਪਦੇ ਭਰਾ ਦੀ ਸੁੱਖ ਮੰਗਦੀ। ਮੈਡਮ ਦੇਖ, ਜੇ ਆਪਣਾ ਭਾਈ ਹੈ ਤਾਂ ਭਾਈ ਦੇ ਮਗਰ ਆਪਣੀ ਭਰਜਾਈ ਹੈ। ਮਾਂ ਆਪਣੀ ਭਰਜਾਈ ਹੁੰਦੀ ਨੇ ਜਿਹੜੀ, ਇਹ ਮਾਵਾਂ ਬਰੋਬਰ ਹੁੰਦੀ ਹੈ ਤੇ ਵੱਡਾ ਭਰਾ ਪਿਓ ਬਰੋਬਰ ਹੁੰਦਾ ਹੈ। ਸਦੋਂ ਆਪਣੇ ਮਾਂ-ਬਾਪ ਨਹੀਂ ਬੈਠੇ ਰਹਿੰਦੇ, ਠੀਕ ਹੈ ਨਾ? ਤੇ ਇਹ ਤੇ ਅਸਲ ਤੇਰੀ ਮਰਜ਼ੀ ਹੈ। ਦੇਖ, ਭੈਣ ਭਰਾਵਾਂ ਦੀ ਪਿਆਰ ਹੁੰਦਾ ਹੈ ਤੇ ਭਰਜਾਈਆਂ ਦੇ ਨਾਲ ਵੀ ਆਪਾਂ ਨੂੰ ਪਿਆਰ ਬਣਾਉਣਾ ਪੈਂਦਾ ਹੈ। ਭਰਜਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ ਨੇ, ਠੀਕ ਹੈ? ਤੇ ਜਿਹੜੀਆਂ ਨਣਦਾਂ ਹੁੰਦੀਆਂ ਨੇ, ਉਹ ਭੈਣਾਂ ਵਰਗੀਆਂ ਹੁੰਦੀਆਂ। ਜੇ ਕੋਈ ਸਮਝੇ ਪੁੱਤ, ਇਹ ਰਿਸ਼ਤਾ ਬਹੁਤ ਗੂੜਾ ਹੁੰਦਾ ਹੈ। ਇਹ ਸਾਰੀ ਉਮਰ ਦਾ ਰਿਸ਼ਤਾ ਹੁੰਦਾ, ਮਾਂ-ਬਾਪ ਦਾ ਰਿਸ਼ਤਾ ਨਹੀਂ ਹੁੰਦਾ ਸਾਰੀ ਉਮਰ ਦਾ, ਜਿਹੜਾ ਭੈਣ ਭਰਾ ਦਾ ਤੇ ਭਰਜਾਈ ਦਾ ਹੁੰਦਾ ਹੈ। ਦੇਖ ਮੈਡਮ, ਜੇ ਛੂਟ ਤੂੰ ਮੈਨੂੰ ਦੇਣਾ ਵੀ ਸੀਗਾ ਤਾਂ ਤੂੰ ਮੈਨੂੰ ਮੁੱਲ ਲਿਆ ਕੇ ਦੇ ਦਿੰਦੀ। ਤੂੰ ਜਿਹੜਾ ਤੇਰੇ ਭਰਾ ਨੇ ਤੇ ਭਰਜਾਈ ਨੇ ਛੂਟ ਦਿੱਤਾ ਸੀਗਾ, ਉਹ ਤੈਨੂੰ ਮਾਣ ਨਾਲ ਦਿੱਤਾ ਸੀਗਾ, ਉਹ ਛੂਟ ਤੂੰ ਆਪਦੇ ਕੋਲੇ ਰੱਖਦੀ। ਉਹਨਾਂ ਦਾ ਤੂੰ ਪਿਆਰ ਹੀ ਠੁਕਰਾਤਾ ਆਪਦੇ ਭਰਾ ਦਾ ਤੇ ਭਰਜਾਈ ਦਾ ਹੈ। ਸਦੋਂ ਭਰਜਾਈ ਤੇ ਭਰਾ ਤੇਰੇ ਕੰਮ ਆਉਣਗੇ, ਉੱਥੇ ਕੋਈ ਚਾਚਾ ਤਾਇਆ ਜਾਂ ਮੈਂ ਤੇਰੇ ਕੰਮ ਕਰਦੀ ਆ, ਮੈਂ ਵੀ ਨਹੀਂ ਕੰਮ ਆਉਂਦੀ ਹੈਗੀ। ਦੇਖ ਪੁੱਤ, ਮੈਂ ਤਾਂ ਜਿੰਨਾ ਕੁ ਤੁਹਾਨੂੰ ਸਮਝਾਉਣਾ ਸੀ ਸਮਝਾਤਾ, ਠੀਕ ਹੈ? ਤੇ ਅੱਗੇ ਤੇਰੀ ਮਰਜ਼ੀ ਹੈ, ਠੀਕ ਹੈ ਨਾ? ਦੇਖ, ਮੈਂ ਕੱਲ ਤੋਂ ਕੰਮ ਤੇ ਨਹੀਂ ਆਉਂਦੀ ਹੈਗੀ, ਮੈਨੂੰ ਮਾਫ ਕਰ।
ਨਹੀਂ ਆਂਟੀ, ਮਾਫੀ ਤੁਸੀਂ ਨਾ ਮੰਗੋ, ਗਲਤੀ ਮੈਥੋਂ ਹੋਈ ਹੈ, ਮਾਫੀ ਮੈਂ ਮੰਗਦੀ ਹਾਂ ਤੁਹਾਡੇ ਤੋਂ। ਤੁਸੀਂ ਮੈਨੂੰ ਆਦਾ ਪਰਿਵਾਰ ਦਾ ਮੈਂਬਰ ਸਮਝਿਆ, ਮੈਨੂੰ ਪਿਆਰ ਨਾਲ ਸਮਝਾਇਆ ਤੇ ਮੈਂ ਤੁਹਾਨੂੰ ਇੰਨਾ ਪੁੱਠਾ ਬੋਲਦੀ ਰਹੀ, ਤੁਹਾਨੂੰ ਪੂਰਾ ਇੱਜ਼ਤ ਨਹੀਂ ਦਿੱਤੀ ਮੈਂ। ਤੁਸੀਂ ਆਪਦੇ ਮਾਣ ਕਰਕੇ ਮੇਰੇ ਨਾਲ ਇਹੋ ਕੀਤਾ ਇੰਨਾ, ਪਰ ਮੈਥੋਂ ਬਹੁਤ ਵੱਡੀ ਗਲਤੀ ਹੋ ਗਈ ਆਂਟੀ।
ਦੇਖ ਪੁੱਤ, ਹੁਣ ਤੂੰ ਮੈਥੋਂ ਮਾਫੀ ਨਾ ਮੰਗ, ਤੂੰ ਆਪਦੇ ਭਰਾ ਭਰਜਾਈ ਤੋਂ ਮਾਫੀ ਮੰਗ। ਇਹਨਾਂ ਨੂੰ ਪਿਆਰ ਸਮਝ, ਇਹਨਾਂ ਦਾ ਸਾਰੀ ਉਮਰ ਦਾ ਤੇਰੇ ਨਾਲ ਰਿਸ਼ਤਾ ਹੈ, ਮਾਂ ਨਾਲ ਨਹੀਂ ਸਾਰੀ ਉਮਰ ਦਾ ਰਿਸ਼ਤਾ। ਇਹਨਾਂ ਤੋਂ ਮਾਫੀ ਮੰਗ ਤੂੰ। ਹੁਣ ਮੈਂ ਚੱਲਦੀ ਹਾਂ, ਠੀਕ ਹੈ?
ਠੀਕ ਹੈ ਆਂਟੀ।
ਠੀਕ ਹੈ ਬੇਟਾ।
ਮੈਨੂੰ ਮਾਫ ਕਰ ਦੇ ਭਾਬੀ, ਮੈਥੋਂ ਗਲਤੀ ਹੋ ਗਈ ਬਹੁਤ ਵੱਡੀ।
ਤੁਸੀਂ ਤੁਹਾਡੇ ਭਰਾ ਦਿੱਤਾ ਹੋਇਆ ਸੂਟ ਮੈਨੂੰ ਦਿੱਤਾ, ਪਰ ਮੈਂ ਇਹ ਨਹੀਂ ਸੋਚ ਸਕੀ ਤੁਸੀਂ ਆਪਦਾ ਪਿਆਰ ਦਿੱਤਾ ਹੈ। ਮੈਥੋਂ ਬਾਹਲੀ ਵੱਡੀ ਗਲਤੀ ਹੋ ਗਈ ਭਾਬੀ।
ਕੋਈ ਗੱਲ ਨਹੀਂ ਰਿਤੂ, ਕੁਝ ਕਮੀਆਂ ਸਾਡੇ 'ਚ ਸੀ, ਕੁਝ ਤੇਰੇ 'ਚ ਕਮੀਆਂ ਸੀ, ਪਰ ਮੈਂ ਤੈਨੂੰ ਇਹ ਗੱਲ ਕਹਿਣੀ ਆ ਵੀ ਨੰਦ ਭਰਜਾਈ 'ਚ ਨੋਕ ਝੋਕ ਹੁੰਦੀ ਰਹਿੰਦੀ ਹੈ, ਇਸ ਨੋਕ ਝੋਕ ਨੂੰ ਨਫ਼ਰਤ ਨਾ ਬਣਾਵੇ। ਤੇ ਇੱਕ ਗੱਲ ਤੈਨੂੰ ਮੈਂ ਹੋਰ ਕਹਿਣੀ ਆ ਰਿਤੂ, ਵੀ ਦੇਖੋ ਸਾਡੇ ਸਾਨੂੰ ਪਰਮਾਤਮਾ ਅੱਗੇ ਵਧਾਵੇ ਤੇ ਤੂੰ ਆਪਣਾ ਮਨ ਚਾਹੀ ਚੀਜ਼ ਸਾਡੇ ਤੋਂ ਲੈ ਕੇ ਆਇਆ ਕਰੀ।
ਨਹੀਂ ਭਾਬੀ, ਹੁਣ ਮੈਨੂੰ ਸੂਟ ਨਾ ਕੋਈ ਚੀਜ਼ ਚਾਹੀਦੀ ਹੈ, ਮੈਨੂੰ ਤੁਹਾਡੀ ਲੋੜ ਹੈ। ਦੁੱਖ ਸੁੱਖ 'ਚ ਸੂਟ ਨਹੀਂ ਖੜਦੇ, ਤੁਸੀਂ ਖੜੋਗੇ ਮੇਰੇ ਨਾਲ, ਮੇਰਾ ਭਰਾ ਖੜੂ ਨਾਲ। ਜੇ ਇਕੱਲਾ ਭਰਾ ਨਹੀਂ, ਭਰਜਾਈ ਵੀ ਨਾਲ ਹੀ ਖੜੂਗੀ। ਮੈਨੂੰ ਹੁਣ ਸਾਰੀ ਸਮਝ ਆ ਗਈ, ਜਿੱਥੇ ਭਰਾ ਭਰਜਾਈ ਨੇ ਖੜਨਾ ਨਾ, ਉੱਥੇ ਸੂਟ ਨਹੀਂ ਖੜਦੇ।
ਕੋਈ ਗੱਲ ਨਹੀਂ ਰਿਤੂ, ਨੰਦ ਭਰਜਾਈ 'ਚ ਨੋਕ ਝੋਕ ਹੁੰਦੀ ਰਹਿੰਦੀ ਹੈ, ਪਰ ਉਸ ਨੋਕ ਝੋਕ ਨੂੰ ਨਫ਼ਰਤ ਦਾ ਰੂਪ ਨਾ ਦੇਵੇ।
ਚੱਲ ਕੋਈ ਨਾ ਭੈਣੇ, ਹੁਣ ਸਾਨੂੰ ਆਪਾਂ ਨੂੰ ਸਾਰਿਆਂ ਨੂੰ ਆਪਦੀ ਗਲਤੀ ਦਾ ਅਹਿਸਾਸ ਹੋ ਗਿਆ। ਆਪਾਂ ਭੈਣ ਭਾਈਆਂ ਨੂੰ ਇੱਕ ਦੂਜੇ ਬਿਨਾਂ ਨਹੀਂ ਸਰਦਾ।
ਠੀਕ ਹੈ ਵੀਰੇ, ਇਹ ਤਾਂ ਹੁਣ ਆਪਾਂ ਨੂੰ ਅਹਿਸਾਸ ਹੋ ਗਿਆ ਵੀ ਭੈਣ ਭਰਾਵਾਂ ਨੂੰ ਨਹੀਂ ਸਰਦਾ ਇੱਕ ਦੂਜੇ ਬਿਨਾਂ।
ਹੂੰ
ਨੋਕ ਜੋਕ ਤਾਂ ਸਾਰਿਆਂ 'ਚ ਹੁੰਦੀ ਜਾਂਦੀ ਹੈ।
ਹੁੰਦੀ ਰਹਿੰਦੀ ਹੈ।
ਚੱਲ ਠੀਕ ਹੈ ਰਿਤੂ, ਹੁਣ ਫਿਰ ਅਸੀਂ ਚੱਲਦੇ ਹਾਂ।
ਠੀਕ ਹੈ ਭਾਬੀ,
ਚੰਗਾ।
ਚਲੋ।
ਹੁਣ ਅਗਲੀ ਵਾਰ ਆਏ ਖੁਸ਼ੀ ਖੁਸ਼ੀ ਆਇਓ।
ਹਾਂ ਹਾਂ ਠੀਕ ਹੈ। ਪੈਸਾ ਤਾਂ ਆਉਣੀ ਜਾਣੀ ਚੀਜ਼ ਹੈ, ਇਸ ਕਰਕੇ ਬੰਦੇ ਨੂੰ ਇਨਸਾਨ ਦੀ ਭਾਵਨਾਵਾਂ ਦੀ ਕਦਰ ਕਰਨੀ ਚਾਹੀਦੀ ਹੈ, ਨਾ ਕਿ ਉਸ ਦੁਆਰਾ ਦਿੱਤੇ ਹੋਏ ਤੋਹਫ਼ਿਆਂ ਦੀ।